ਦੇਖੋ ਨੌਜਵਾਨਾਂ ਨੇ ਸ਼ਰਤ ਲਾਈ ਕਿ ਅਸੀਂ ਠੰਡੇ ਪਾਣੀ ਨਾਲਾ ਕੇ ਠੰਡੇ ਤੋਂ ਠੰਡੇ ਪਾਣੀ ਨਾਲ ਬਾਹਰ ਰੱਖ ਕੇ ਰਾਤ ਜਿਹੜਾ ਰੱਖਿਆ ਸੀਗਾ ਨਾਲ ਕੇ ਵੀ ਐਂ ਛਾਲਾ ਮਾਰਾਂਗੇ ਪਰ ਇਸ ਕੀ ਹੋਇਆ ਜਦੋਂ ਠੰਡੇ ਪਾਣੀ ਨਾਲ ਨਹਾਇਆ ਬੰਦੇ ਦਾ ਬਾਡੀ ਮਾਸ ਘੱਟ ਸੀ ਬੰਦਾ ਪਤਲਾ ਸੀ ਬਹੁਤ ਜ਼ਿਆਦਾ ਉਹ ਬਾਡੀ ਇੱਕਦਮ ਵੈਜੋਕ ਰੈਸਟ੍ਰਿਕਸ਼ਨ ਚਲੀ ਜਾਂਦੀ ਹੈ ਉਹਨੇ ਆਦਾ ਟੈਂਪਰੇਚਰ ਮੇਨਟੇਨ ਹੀ ਕਰਨਾ ਪੈਂਦਾ ਹੁੰਦਾ ਬਾਡੀ ਦਾ ਆਟੋ ਰੈਗੂਲੇਸ਼ਨ ਹੈ ਉਸ ਨਾਲ ਕੀ ਹੋਇਆ ਜਦੋਂ ਬਾਡੀ ਨੂੰ ਠੰਡ ਲੱਗੀ ਵੈਜੋਕ ਰੈਸਟ੍ਰਿਕਸ਼ਨ ਹੋਈ ਉਦੀ ਰੈਸਪੀਰੇਟਰੀ ਐਫਰਟ ਘਟ ਗਿਆ ਉਸ ਦਾ ਬੇਹੋਸ਼ ਹੋ ਗਿਆ ਤੇ ਇਸ ਕਰਕੇ ਜਿੰਨੇ ਵੀ ਆਪਣੇ ਲੋਕ ਹੈ ਸਾ ਖਾਸ ਕਰਕੇ ਬਜ਼ੁਰਗ ਜਿਨ੍ਹਾਂ ਦਾ ਬੋਡੀ ਮਾਸ ਇੰਡੈਕਸ ਘੱਟ ਹੈ ਉਹ ਘਟੋ ਘਟ ਬਾਹਰ ਨਾ ਨਿਕਲਣ আর ਬਾਹਰ ਨਿਕਲਣਾ ਵੀ ਪੈ ਜੇ ਪੂਰੇ ਕਪੜੇ ਪਾ ਕੇ ਜਾਣ ਅਗਰ ਪੂਰੇ ਕਪੜੇ ਨਹੀਂ ਪਾਉਂਦੇ ਤਾਂ ਉਹਨਾਂ ਨੂੰ ਦਵਾਰਾ ਵੀ ਪੈ ਸਕਦਾ ਹੈ ਠੰਡ ਦੇ ਕਾਰਨ ਹਾਰਟ ਅਟੈਕ ਹੋ ਸਕਦਾ ਹੈ ਪਾਸਾ ਖੜ ਸਕਦਾ ਹੈ ਇਸ ਕੀ ਹੁੰਦਾ ਬੰਦਾ ਠੰਡ ਚ ਪਾਣੀ ਨਹੀਂ ਪੀਂਦਾ ਪਾਣੀ ਇੱਕ ਮੇਨ ਕੰਪੋਨੈਂਟ ਹੈ ਬਾਡੀ ਦਾ ਜਿਹੜਾ ਆਪਣਾ ਖੂਨ ਦੀ ਸਰਕੂਲੇਸ਼ਨ ਅੱਗੇ ਵਧਾਉਂਦਾ ਹੈ ਉਸ ਨਾਲ ਕੀ ਹੁੰਦਾ ਇੱਕ ਹਾਰਟ ਅਟੈਕ ਨਹੀਂ ਹੁੰਦਾ ਲੋਕ ਕੀ ਕਹਿੰਦੇ ਠੰਡ ਚ ਪਾਣੀ ਨਹੀਂ ਪੀਂਦੇ ਪਾਣੀ ਨਹੀਂ ਪੀਂਦੇ ਕਿ ਬਾਰ ਬਾਰ ਪੇਸ਼ਾਬ ਜਾਣਾ ਪੈਂਦਾ ਇਸ ਕਰਕੇ ਜਿਆਦਾ ਨਹੀਂ ਪੀਂਦੇ ਤੇ ਉਸ ਨਾਲ ਹਾਰਟ ਅਟੈਕ ਹੋ ਸਕਦਾ ਖੂਨ ਗਾੜਾ ਉਹਨ ਕੋਈ ਪਾਸਾ ਘੜ ਸਕਦਾ ਜਿੰਨੀ ਵੀ ਅਬਨਾਰਮਲिटीज ਦौरा ਪੈ ਸਕਦਾ ਬਲੱਡ ਨੂੰ ਸਪਲਾਈ ਬ੍ਰੇਨ ਨੂੰ ਨਹੀਂ ਜਾਂਦੀ ਬ੍ਰੇਨ ਨੂੰ ਆਕਸੀਜਨ ਜਾਣੀ ਜ਼ਰੂਰੀ ਹੈ ਔਰ ਆਕਸੀਜਨ ਦਾ ਜਿਹੜਾ ਕੈਰੀਅਰ ਹੈ ਉਹ ਬਲੱਡ ਹੀ ਹੈਗਾ ਇਸ ਕਰਕੇ ਸਭ ਲੋਕਾਂ ਨੂੰ ਆਹ ਹਦਾਇਤ ਦਿੱਤੀ ਜਾਂਦੀ ਠੰਡ ਤੋਂ ਬਚਾਅ ਵਾਸਤੇ ਅੰਦਰ ਹੀ ਰਹਿਣ ਜਦ ਤੱਕ ਬਹੁਤ ਐਮਰਜੈਂਸੀ ਕੰਮ ਨਾ ਹੋਵੇ ਘਟੋ ਘਟ ਸਵੇਰੇ ਸਵੇਰੇ 10 ਵਜੇ ਤੱਕ ਸਾਰੇ ਅੰਦਰ ਰਹਿਣ ਜਿਨ੍ਹਾਂ ਨੂੰ ਡਿਊਟੀ ਜਾਣੀ ਹੈ ਆਪ ਦੀ ਡਿਊਟੀ ਤੇ ਪਹੁੰਚਣ ਸਕੂਲ ਦੇ ਬੱਚੇ ਖਾਸ ਕਰਕੇ ਜਿਹੜੇ ਬੱਚੇ ਹੁੰਦੇ ਆ ਉਹਨਾਂ ਨੂੰ ਬਹੁਤ ਜਲਦੀ ਠੰਡ ਲੱਗਦੀ ਹੈ ਨਮੂਨੇ ਦੇ ਚਾਂਸਸ ਰੈਸਪੀਰੇਟਰੀ ਇਲਨੈਸ ਦੇ ਚਾਂਸਸ ਠੀਕ ਹੈ ਬੁਖਾਰ ਸਾਰੀ ਜਿਹੜੀ 올ਡ ਏਜ ਹਾਰਟ ਅਟੈਕ ਪਾਸਾ ਖਣਨਾ ਆ ਸਾਰੇ ਇਸ ਦੀ ਲੰਗ ਡਿਜ਼ੀਜ਼ ਸਾਰੇ ਦੇ ਕਨਸੀਕਵੈਂਸਸ ਆਗੇ ਸਰ ਕਿਤਨਾ ਕਿਤੇ ਜਿਹੜਾ ਠੰਡਾ ਪਾਣੀ ਪਾਇਆ ਇਸ ਦੇ ਕਰਕੇ ਬਲੱਡ ਸਰਕੂਲੇਸ਼ਨ ਰੁਕ ਗਿਆ ਹਾਂਜੀ ਜਦੋਂ ਠੰਡਾ ਪਾਣੀ ਪਾਇਆ ਤਾਂ ਬਾਡੀ ਕੀ ਕਰਦੀ ਹੈ ਠੰਡ ਤੋਂ ਬਚਾ ਵੈਸੋ ਕੰਸਟ੍ਰਕਸ਼ਨ ਹੋ ਜਾਂਦੀ ਹੈ ਜੀ ਠੀਕ ਹੈ ਉਹ ਜਦੋਂ ਵੈਸੋ ਕੰਸਟ੍ਰਕਸ਼ਨ ਹੋਈ ਤੇ ਰਿਫਲੈਕਸਲੀ ਬਾਡੀ ਦੇ ਹਾਰਮੋਨਸ ਰਿਲੀਜ਼ ਹੁੰਦੇ ਉਸ ਨਾਲ ਇੱਕ ਵਾਰੀ ਇਹ ਜਿਵੇਂ ਦੌਰਾ ਪੈਂਦਾ ਐ ਇਕੱਠਾ ਹੋ ਗਿਆ ਬਾਡੀ ਮਸਲ ਕੰਟ੍ਰੈਕਟ ਕਰਕੇ ਉਹਨਾਂ ਦੌਰਾ ਪੈ ਗਿਆ ਉਸ ਨਾਲ ਇੱਕ ਵਾਰੀ ਬੇਹੋਸ਼ ਹੋ ਗਿਆ ਵੈਸੋ ਵੈਕਲ ਕਹਿੰਦੇ ਡੂ ਟੂ ਕੋਲਡ ਨੋਜਵਾਨ ਸਹੀ ਠੀਕ ਹੈ ਬੀ ਇਸਮ ਬਿਲਕੁਲ ਠੀਕ ਹੈ ਪੂਰੀ ਹੀਟ ਹੈ ਠੀਕ ਹੈ ਇਹਨੂੰ ਘੰਟਾ ਦੋ ਘੰਟਾ ਕਟੋਟ ਲੱਗਣਗੇ ਕਿਉਂਕਿ ਕੋਈ ਜਿਹੜੀ ਆਕਸੀਜਨ ਸਪਲਾਈ ਘਟੀ ਹੈ ਉਹਨੂੰ ਅਸੀਂ ਆਕਸੀਜਨ ਲਾਵਾਂਗੇ ਸਿਸਟਮਾਂ ਦੀ ਆਕਸੀਜਨ ਵੀ ਲਾਓ ਠੀਕ ਹੈ ਦੋ ਤਿੰਨ ਘੰਟੇ ਇਹਨਾਂ ਨੂੰ ਰੱਖਾਂਗੇ ਜਦੋਂ ਟੈਂਪਰੇਚਰ ਨਾਰਮਲ ਹੋ ਗਿਆ ਚਾਚੂ ਫੂਡ ਦੇਤਾ ਉਲਟੀ ਨਹੀਂ ਕਿਉਂਕਿ ਵੋਮਟਿੰਗ ਵੀ ਇਸ ਨਾਲ ਟ੍ਰਿਗਰ ਹੋ ਜਾਂਦੀ ਹੈ ਸਪਾਸਮ ਚੱਲ ਜਾਂਦੀ ਮਸਲਸ ਚਿੱਟੇ ਵਾਲੀ ਉਦਰੀ ਸਿਰ ਉਹ ਬੋਲ ਰਹੀ ਹੈ ਜਿਵੇਂ ਜਿਵੇਂ ਲੱਗਦੇ ਰਸੋ ਉਹ ਕਿੰਨੀ ਕਿਸੀ ਪੰਜ ਫਿਰਦਾ ਜੀ ਲੱਗਦੀ ਹੈ ਬਾਹਰ ਬਾਹਰ ਠੀਕਾ ਲੱਗਦਾ ਹੈ ਸਾਡੇ ਮਾਰਦੀ ਹੈ ਜੀ ਜੀ ਉਹ ਵੀ ਉਹ ਚਾਰੇ ਪਾਸੇ ਮੁੰਡੇ ਚਿੱਟੇ ਮਾਰੇ ਉਹ ਦੋ ਜੰਮੇ ਹੋਸ਼ੀਆ ਹੋ ਗਏ ਆਲੂ ਆਲੂ खांसी वाला पुलिस के पैसे ली थी देखो खांसी का ना है देखो किसी का है ये चीज बता दे इस पे करो अंडा फोन प्लान ही है एमएन गवर्नमेंट है इस पर की करो बॉटल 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 ले आओ बॉटल ले आओ ਆਰ ਮਸਲੋ ਇੱਥੇ ਮੀਟਰ ਚਲਾਓ ਹੈਂਡਲ ਲਾਓ ਵੀ ਕਿਉਂ ਡੀਪੀਲ ਬੱਟਾ ਸੁਬਰੀਪਲ ਆਵਟ ਕਿਉਂ ਕਿਉਂ ਨਾ ਤਿਆਰ ਕਰਨ ਲਈ ਲਿਆਓ ਤੇ ਬਹੁਤ ਸੁਲਾਓ ਤੇ ਗਰਮ ਪਣੀ ਚਾ ਲਾਓ एक <ंग> <थाँगा। धिकल> करो जल्दी करो हो, जाओ हो जाओ। गया होगा हो गया बाहर तो गया थी माने तेरी बात थी करे और किसी को बुखार या कुछ नहीं ना मैं यही गई सिस्टर्स जाकर रूम पे वो लाओ बीपी काटा डोपामिन भी लिख डॉक्टर साहब ठीक है सर जाओ अच्छा ਸੁਭਾਗ ਜੀ ਜਾਨੀ ਲੱਗੇ ਬਾਹਰ ਦਾ ਨਹੀਂ ਤੇ ਨਿੱਕੇ ਨਿੱਕਰੇ ਸਾਲ ਲੱਗੇ ਸਮਾਉਂ ਗੈਸ ਕੀਤਾ ਨਾ ਇਹ ਗੈਸ ਕੀਤਾ ਨਹੀਂ ਗੈਸ ਕੀਤਾ ਨਹੀਂ ਲੱਗਦਾ ਠੰਡੇ ਪਾੜੇ ਨੇ ਤਾਂ ਤਾਂ ਅੱਗੇ ਪਾੜੇ ਦਾ ਰੱਖਦੇ ਕਿਉਂ ਕਾਰਨ ਕੋਈ ਖਾਸ ਸੀਗਾ ਉਫਾ ਵਸਦਾ ਨੀ ਵਸੀ ਨਾ ਕੀ ਨਿਪਰੇ ਜੀ ਵਸੋ ਜੀ ਬਾਹਰ ਦੇ ਰੱਖਿਆ ਨਿਵਾਸ ਫੜਨੇ ਕੀਆ ਗਿਆ ਆਹ ਮਾਲਿਸ਼ ਕਰੋ ਬਾਹਰ ਜੀ ਨੂੰ ਦਲਦੇ ਜੀ ਆ ਕਰੋ ਨਾ ਦਰਮਾਹਰੀ ਮਾਲਿਸ਼ ਕਰੋ ਇਹ ਦੇਖਾ ਜੀ ਪੰਜਾਬ ਚ ਅੱਜਕੱਲ ਸਭ ਤੋਂ ਜ਼ਿਆਦਾ ਠੰਡ ਪਿਛਲੇ ਕਈ ਸਾਲਾਂ ਚ ਠੰਡ ਨਹੀਂ ਪਈ ਉਹ ਪੈ ਰਹੀ ਹੈ ਤੇ ਅੱਜ ਤੁਸੀਂ ਠੰਡੇ ਪਾਣੇ ਨਾਲ ਨਹਾਤੇ ਪਹਿਲੀ ਗੱਲ ਤਾਂ ਦੱਸੋ ਕਿ ਠੰਡੇ ਪਾਣੇ ਨਾਲ ਨਹਾਉਣ ਦੀ ਕੀ ਜ਼ਰੂਰਤ ਹੈਗੀ ਸੀ ਕਿਉਂ ਨਹਾਤੇ ਕਰੇ ਹੀ ਗਰਮ ਨਹੀਂ ਹੋਇਆ ਕੀ ਹੋਇਆ ਮੈਸੀ ਸਰ ਮਜ਼ਾਕ ਮਜ਼ਾਕ ਨਾ ਮਜ਼ਾਕ ਮਜ਼ਾਕ ਦੇਖੋ ਬੇਟਾ ਆਹ ਮਜ਼ਾਕ ਬਹੁਤ ਭਾਰੀ ਪੈਂਦਾ ਹੈ ਜਦੋਂ ਵੀ ਇਹ ਠੰਡ ਹੈ ਅਗਰ ਬੰਦਾ ਠੰਡੇ ਪਾਣੇ ਨਾਲ ਨਹਾ ਲੈਂਦਾ ਹੈ जिस दी बॉडी मास नहीं ज्यादा मतलब बंदा तंदुरुस्त नहीं है पतला है ओदा टेंपरेचर एकदम फॉल हो ਜਾਂਦਾ ਜਦੋਂ टेंपरेचर फॉल ਹੁੰਦਾ ਕੀ ਹੁੰਦਾ ਨਾੜੀਆਂ ਸੁਗੜ ਜਾਂਦੀਆਂ ਉਹਦੇ ਵਿੱਚ ਖੂਨ ਦਾ ਦੌਰਾ ਵੱਜ ਜਾਂਦਾ ਹੈ ਵਦਨਾਂ ਬੀਪੀ ਹੋ ਸਕਦਾ ਹੈ ਬਲੱਡ ਅੱਗੇ ਸਰਕੂਲੇਟ ਕਰਨਾ ਬੰਦ ਕਰ ਸਕਦਾ ਹੈ ਉਹਦਾ ਪਾਸਾ ਖੜ ਸਕਦਾ ਹੁਣ ਦੂਸਰੀ ਜਿਵੇਂ बेहोश ਹੋ ਗਏ ਠੀਕ ਹੈ ਨਹਾਉਣ ਤੋਂ ਬਾਅਦ ਹੋਏ ਅਸਤਾ ਸੋਚਾਂਗੇ ਗੀਜ਼ਰ ਕਰਕੇ ਹੋ ਗਿਆ ਸੀ ਪਰ ਐਕਚੁਅਲੀ ਤੁਹਾਨੂੰ ਠੰਡ ਲੱਗੀ ਸੀ ਬੇਟਾ ਠੰਡ ਦਾ ਇੰਨਾ ਜ਼ਿਆਦਾ ਹੋ ਗਿਆ ਕਿ ਸਭ ਤੋਂ ਪਹਿਲਾਂ ਜਦੋਂ ਠੰਡ ਲੱਗਦੀ ਹੈ ਬਾਡੀ ਦਾ ਬੀਪੀ ਫਾਲ ਹੋ ਗਿਆ ਠੀਕ ਹੈ ਉਸਨੂੰ ਦੌਰਾ ਪੈ ਜਾਂਦਾ ਹੈ ਠੀਕ ਹੈ ਘੱਟੋ-ਘੱਟ ਆਪਾਂ ਨੂੰ ਠੰਡ 'ਚ ਇੰਨੀ ਕੋਸ਼ਿਸ਼ ਕਰਨੀ ਚਾਹੀਦੀ ਜਾਂ ਤਾਂ ਗਰਮ ਪੜੇ ਨਾ ਲਾਓ ਤਾਂ ਨਾ ਵੀ ਲਏ ਠੰਡੇ ਨਾਲ ਤਾਂ ਨਾਲ ਦੇ ਨਾਲ ਕੱਪੜੇ ਪਾਓ ਅੰਦਰ ਹੀ ਨਾ ਹੋਣਾ ਚਾਹੀਦਾ ਨਹੀਂ ਤਾਂ ਨਾਓ